ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ ਹਰਦੀਪ ਕੌਰ। ਮੇਰੇ YouTube channel organic gardening ਤੇ ਤੁਹਾਡਾ ਸਵਾਗਤ ਹੈ ਜੀ। ਔਰ ਬਰਸਾਤਾਂ ਦੇ ਦਿਨ ਸ਼ੁਰੂ ਹੋ ਰਹੇ ਨੇ। ਆਪਾਂ ਹੁਣ ਬਰਸਾਤਾਂ ਦੀਆਂ ਸਬਜ਼ੀਆਂ ਲਗਾਉਣ ਦੀਆਂ ਛੋਟੀਆਂ-ਛੋਟੀਆਂ ਤਿਆਰੀਆਂ ਕਰ ਲਈਏ ਜੀ, ਕਿਉਂਕਿ ਬਰਸਾਤਾਂ ਦੀਆਂ ਸਬਜ਼ੀਆਂ ਲਗਾਉਣ ਤੋਂ ਪਹਿਲਾਂ ਕੁਝ ਗੱਲਾਂ ਦਾ ਆਪਾਂ ਨੂੰ ਧਿਆਨ ਰੱਖਣਾ ਪੈਂਦਾ ਜੀ। ਉਹਦੇ ਕਰਕੇ ਆਪਾਂ ਅੱਜ ਬਗੀਚੇ ਦੀ ਦੇਖਭਾਲ ਔਰ ਬਗੀਚੇ ਦੇ ਵਿੱਚ ਕਿਹੜੀਆਂ-ਕਿਹੜੀਆਂ ਚੇਂਜਸ ਲਿਆਉਣੇ ਨੇ, ਅੱਜ ਆਪਾਂ ਉਹ ਤਿਆਰੀਆਂ ਕਰਾਂਗੇ ਜੀ। ਕਿਉਂਕਿ ਜਿਹੜੀਆਂ ਸਬਜ਼ੀਆਂ ਫਰੂਟਿੰਗ ਨਹੀਂ ਦੇ ਰਹੀਆਂ, ਦੇ ਰਹੇ ਪਲਾਂਟ, ਉਹਨਾਂ ਨੂੰ ਆਪਾਂ ਅੱਜ ਉਹਨਾਂ ਨੂੰ ਰਿਮੂਵ ਕਰ ਦਾਂਗੇ, ਹਟਾ ਦੇਵਾਂਗੇ ਗਰੋ ਬੈਗ ਦੇ ਵਿੱਚੋਂ। ਔਰ ਉੱਥੇ ਆਪਾਂ ਕੀ ਵਰਤਣਾ ਕੀ ਨਹੀਂ ਵਰਤਣਾ, ਉਹਦੇ ਬਾਰੇ ਮੈਂ ਤੁਹਾਨੂੰ ਦੱਸਦੀ ਹਾਂ ਵੀਡੀਓ 'ਚ। ਵੀਡੀਓ 'ਚ ਬਣੇ ਰਹੋ ਫਰੈਂਡਸ। ਇਸ ਤੋਂ ਪਹਿਲਾਂ ਆਪਾਂ ਸ਼ੁਰੂ ਕਰੀਏ। ਇਹ ਸੀ ਆਪਣੇ ਟਮਾਟਰ ਦੇ ਪਲਾਂਟ ਔਰ ਚੱਪਣ ਕੱਦੂ ਦੇ ਪਲਾਂਟ। ਇਹਨਾਂ ਨੂੰ ਆਪਾਂ ਹਟਾ ਦਿੰਨੇ ਆ ਜੀ ਇਹਨਾਂ ਵਿੱਚੋਂ। ਇਹਨਾਂ ਨੂੰ ਆਪਾਂ ਹਟਾ ਦੇਵਾਂਗੇ ਜੀ, ਕਿਉਂਕਿ ਮੈਂ ਮੈਂ ਹੁਣ ਰਿਸਕ ਨਹੀਂ ਲੈਣਾ ਚਾਹੁੰਦੀ ਕਿ ਇਹਨਾਂ ਤੇ ਦੁਬਾਰਾ ਫਰੂਟਿੰਗ ਹੋਊਗੀ ਕਿ ਨਹੀਂ। ਕਿਉਂਕਿ ਦੇਖੋ, ਜਿਹੜਾ ਟਾਈਮ ਔਰ ਮੈਂ ਇਹਨਾਂ ਦੀ ਦੇਖਭਾਲ ਨੂੰ ਟਾਈਮ ਦੇਣਾ ਹੈ, ਉਹਦੇ ਨਾਲ ਵਧੀਆ ਹੈ ਕਿ ਮੈਂ ਬਰਸਾਤਾਂ ਦੀਆਂ ਸਬਜ਼ੀਆਂ ਲਗਾ ਕੇ ਉਹਨਾਂ ਨੂੰ ਟਾਈਮ ਦੇਵਾਂ। ਔਰ ਜਿਹੜੇ ਸਰ ਬਰਸਾਤ ਦੀਆਂ ਸਬਜ਼ੀਆਂ ਹੋਣਗੀਆਂ, ਉਹਨਾਂ ਤੋਂ ਆਪਾਂ ਫਰੂਟਿੰਗ ਲੈਣੀ ਸ਼ੁਰੂ ਕਰੀਏ। ਕਿਉਂਕਿ ਦੇਖੋ, ਕੇਅਰ ਇਹਨਾਂ ਦੀ ਵੀ ਉਨੀ ਓ ਲੱਗਦੀ ਆ ਤੇ ਉਹਨਾਂ ਦੀ ਵੀ ਕੇਅਰ ਨਵੇਂ ਸਿਰੇ ਤੋਂ ਕਰਨੀ ਪੈਣੀ ਆ, ਇਸ ਲਈ ਮੈਂ ਉਹਨਾਂ ਦੀ ਕੇਅਰ ਕਰੂੰਗੀ। ਤਾਂ ਆ ਵੀ ਹਟਾ ਦਿਓ ਜੀ, ਕਿਉਂਕਿ ਦੇਖੋ ਪੱਤੇ ਵੀ ਪੀਲੇ ਹੋ ਚੁੱਕੇ ਨੇ, ਕੋਈ ਫੁੱਲ ਵੀ ਨਹੀਂ ਲੱਗ ਰਿਹਾ, ਤਾਂ ਇਸ ਲਈ ਆਪਾਂ ਇਹਨਾਂ ਨੂੰ ਪਲਾਂਟਸ ਨੂੰ ਹਟਾ ਦਿੰਨੇ ਆ ਜੀ। ਆ ਵੀ ਹਟਾ ਦਿਓ। ਤੇ ਬੇਲ ਆਪਣੇ ਕੋਲ ਤੋਰੀਆਂ ਦੀ ਹੈਲਦੀ ਆ, ਬੇਲ ਲੱਗੀ ਹੋਈ ਹੈ ਜੀ ਇਹਦੇ ਉੱਤੇ। ਬੇਲ ਆਪਣੇ ਕੋਲ ਹੈਲਦੀ ਆ, ਇਹਨੇ ਕਾਫੀ ਬੇਲ ਨੇ ਨਾ ਆਲੇ ਦੁਆਲੇ ਜਗ੍ਹਾ ਬਣਾ ਲਈ। ਤਾਂ ਬੇਲ ਮੈਂ ਕੋਈ ਨਹੀਂ ਰਿਮੂਵ ਕਰ ਰਹੀ ਜੀ, ਕਿਉਂਕਿ ਤੋਰੀਆਂ ਦੀ ਬੇਲ ਔਰ ਕੱਦੂਆਂ ਦੀ ਬੇਲ, ਕੱਦੂਆਂ ਦੀ ਬੇਲ ਮੈਂ ਤੁਹਾਨੂੰ ਤੁਹਾਨੂੰ ਦਿਖਾਨੀ ਹਾਂ। ਤੋਰੀਆਂ ਦੀ ਬੇਲ ਮੈਂ ਉਹ ਗਮਲੇ 'ਚ ਲਗਾਈ ਹੋਈ ਇਹ ਵਾਲੇ 'ਚ, ਤੇ ਬਹੁਤ ਵਧੀਆ ਹੋ ਚੁੱਕਿਆ। ਆ ਵੀ ਹਟਾ ਦਿਓ, ਕਿਉਂਕਿ ਇੱਥੇ ਕਾਫੀ ਜ਼ਿਆਦਾ ਝਾੜ ਜਿਹਾ ਹੋ ਚੁੱਕਿਆ, ਕੁਛ ਲੱਗ ਨਹੀਂ ਰਿਹਾ ਪਲਾਂਟਸ ਤੇ, ਤੇ ਇਸ ਲਈ ਇਹਨਾਂ ਨੂੰ ਹਜੇ ਰੱਖਣ ਦਾ ਕੋਈ ਫਾਇਦਾ ਨਹੀਂ। ਇਹਦੇ ਨਾਲ ਵਧੀਆ ਕੇਅਰ ਕਰਨੀ ਆਪਾਂ ਨਵੀਆਂ ਸਬਜ਼ੀਆਂ ਦੀ, ਨਵੇਂ ਸਿਰਿਓਂ ਕੇਅਰ ਸ਼ੁਰੂ ਕਰ ਦਈਏ, ਤੇ ਇਹਦੇ ਨਾਲ ਨਾਲੇ ਤਾਂ ਆਪਣਾ ਟਾਈਮ ਬਚੂਗਾ। ਆਹ ਦੇਖੋ ਬੇ ਬੇਲ ਫੈਲੀ, ਇਹ ਰਹਿਣ ਦੋ ਫਿਰ ਜੇ ਇਹਦੇ ਉੱਤੇ ਆ ਨਾ। ਆਹ ਗੇਂਦੇ ਦਾ ਪਲਾਂਟ ਰਹਿਣ ਹੀ ਦਿੰਨੇ ਆ ਜੀ, ਕਿਉਂਕਿ ਬੇਲ ਨੇ ਨਾ ਪਕੜ ਬਣਾਈ ਹੋਈ ਆ, ਫਿਰ ਧਰਤੀ ਤੇ ਸੇਕ ਨਾਲ ਬੇਲ ਕਿਤੇ ਸੜ ਨਾ ਜਾਵੇ, ਤਾਂ ਇਸ ਲਈ ਆਪਾਂ ਇਹਨੂੰ ਰਹਿਣ ਦਾਂਗੇ। ਔਰ ਇਸੀ ਤਰ੍ਹਾਂ ਆਹ ਗਮ ਆਹ ਗੇਂਦਾ ਦੇਖਿਓ, ਇਹ ਤੇ ਵੀ ਮੈਨੂੰ ਲੱਗ ਬੇਲ ਦੇਖਿਓ ਕਿੰਨੀ ਕੁ ਆ ਇਹਦੇ ਉੱਪਰ।
ਨਹੀਂ ਰਹਿਣ ਦਿਓ ਹਨਾ, ਬੇਲ ਰਹਿਣ ਦਿਓ, ਬੇਲ ਨੇ ਸਪੋਰਟ ਬਣਾਈ ਹੋਈ ਆ। ਇਹਦੇ ਉੱਤੇ ਫਰੈਂਡਸ ਬੇਲ ਚੰਗੀ ਤਰ੍ਹਾਂ ਫੈਲ ਚੁੱਕੀ ਆ, ਤਾਂ ਆਪਾਂ ਰਹਿਣ ਹੀ ਦਿੰਨੇ ਆ ਇਹਨੂੰ, ਕਿਉਂਕਿ ਬੇਲ ਦੇਖੋ ਹੈਲਦੀ ਆ ਹਜੇ। ਅੱਜ ਦੇ ਟਾਈਮ ਤਾਂ ਜੂਨ ਦਾ ਪਹਿਲਾ ਹਫਤਾ ਚੱਲ ਰਿਹਾ ਜੀ। ਔਰ ਇਸ ਤਰ੍ਹਾਂ ਹੀ ਤੁਸੀਂ ਇੱਧਰ ਵੀ ਦੇਖ ਸਕਦੇ ਹੋ, ਇਹ ਵੀ ਤੋਰੀਆਂ ਦੀ ਬੇਲਾਂ ਲੱਗੀਆਂ ਹੋਈਆਂ ਨੇ। ਔਰ ਸ਼ਿਮਲਾ ਮਿਰਚ ਤਾਂ ਬਿਲਕੁਲ ਹੈਲਦੀ ਆ, ਫਲ ਫੁੱਲ ਵੀ ਆ ਰਹੇ ਨੇ ਦੇਖੋ। ਤੇ ਹੁਣ ਬਰਸਾਤਾਂ ਦੇ ਵਿੱਚ ਇਹਨਾਂ ਤੇ ਫਲ ਲੱਗਣੇ ਲੱਗਣੇ ਸ਼ੁਰੂ ਹੋ ਜਾਣਗੇ, ਉਹਦਾ ਵੀ ਅਪਡੇਟ ਵੀਡੀਓ ਤੁਹਾਡੇ ਨਾਲ ਹਾਰਵੈਸਟ ਦੀ ਸ਼ੇਅਰ ਕਰਦੀ ਰਹੂੰਗੀ ਜੀ। ਔਰ ਇਸੇ ਤਰ੍ਹਾਂ ਹਰੀਆਂ ਮਿਰਚਾਂ ਬਿਲਕੁਲ ਠੀਕ ਨੇ ਫਰੈਂਡਸ, ਇਹਨਾਂ ਨੂੰ ਪੱਟਣ ਦੀ ਜ਼ਰੂਰਤ ਨਹੀਂ। ਪਰ ਆਹ ਧਨੀਆ ਜ਼ਰੂਰ ਸੜ ਗਿਆ ਸੀ ਮਈ ਦੇ ਅਖੀਰਲੇ ਹਫਤੇ। ਤੇ ਫਰੈਂਡਸ ਆਪਾਂ ਧਨੀਆ ਵੀ ਲਗਾਵਾਂਗੇ ਬਰਸਾਤ ਦੇ ਦਿਨਾਂ ਦੇ ਵਿੱਚ। ਤੇ ਜਿਹੜੇ ਇਹਨਾਂ ਦੇ ਪੋਟ ਹੋਣਗੇ ਧਨੀਏ ਦੇ ਗਮਲੇ, ਉਹਨਾਂ ਨੂੰ ਆਪਾਂ ਇੱਥੇ ਤਾਂ ਸਾਰਾ ਦਿਨ ਦੀ ਧੁੱਪ ਰਹਿੰਦੀ ਆ ਫਰੈਂਡਸ, ਜਿੱਥੇ ਧਨੀਆ ਦਾ ਗਮਲਾ ਪਿਆ, ਪਰ ਆਪਾਂ ਇਹਨਾਂ ਨੂੰ ਦੂਸਰੀ ਸਾਈਡ ਰੱਖ ਦਾਂਗੇ। ਉਸ ਸਾਈਡ ਉਸ ਸਾਈਡ ਨਾ ਸਵੇਰ ਦੀ ਧੁੱਪ ਹੁੰਦੀ ਆ, ਇੱਧਰਲੀ ਸਾਈਡ ਛਾਂ ਰਹਿੰਦੀ ਆ ਜੀ, ਤਾਂ ਆਪਾਂ ਇਹਨਾਂ ਨੂੰ ਉੱਧਰ ਸ਼ਿਫਟ ਕਰ ਦਾਂਗੇ। ਤੇ ਆਹ ਦੇਖੋ ਜੀ, ਇੱਥੇ ਸਫਾਈ ਹੋ ਚੁੱਕੀ ਆ ਚੰਗੀ ਤਰ੍ਹਾਂ। ਤੇ ਸਿਰਫ ਆਪਾਂ ਸ਼ਿਮਲਾ ਮਿਰਚ, ਤੋਰੀਆਂ ਇਸ ਸਾਈਡ ਰੱਖੀਆਂ ਨੇ ਤੇ ਗੇਂਦੇ ਦੇ ਬੂਟੇ ਤਾਂ ਰੱਖ ਲਏ ਫਰੈਂਡਸ, ਕਿਉਂਕਿ ਉਹਨਾਂ ਤੇ ਤੋਰੀਆਂ ਦੀ ਬੇਲ ਨੇ ਸਪੋਰਟ ਲਈ ਹੋਈ ਆ ਉਹਨਾਂ ਦੀ। ਇਸ ਨਾਲੋਂ ਵਧੀਆ ਅਗਰ ਤੋਰੀਆਂ ਨਾਲ ਆਪਾਂ ਕਦੇ ਵੀ ਨਾ ਜਿਹੜੀ ਬੇਲਾਂ ਨੇ ਉਹਨਾਂ ਨਾਲ ਧੱਕਾ ਨਾ ਕਰੋ, ਕਿਉਂਕਿ ਅਗਰ ਬੇਲ ਨੂੰ ਕੋਈ ਖਿੱਚ ਪੈ ਜੇ ਜਾਂ ਬੇ ਜਿਵੇਂ ਬੇਲ ਹੈ ਇਹਦਾ ਕੋਈ ਤਣਾ ਟੁੱਟ ਜੇ ਤਾਂ ਬੇਲ ਸੁੱਕ ਜਾਂਦੀ ਹੈ ਜੀ। ਤਾਂ ਇਸ ਲਈ ਅਗਰ ਕਿਸੇ ਚੀਜ਼ ਦੀ ਸਪੋਰਟ ਲਈ ਹੋਈ ਆ ਬੇਲ ਨੇ, ਉਹਨੂੰ ਛੱਡ ਦਿਓ ਉੱਥੇ। ਤਾਂ ਦੇਖੋ ਅਸੀਂ ਇਸ ਇਸ ਸਾਈਡ ਵੀ ਜ਼ਿਆਦਾ ਨਹੀਂ ਛੇੜ ਛੇੜਛਾੜ ਕਰਦੇ ਬੇਲਾਂ ਨਾਲ। ਤੇ ਬੇਲ ਨੇ ਪੱਚੀ ਤੀਹ ਫੁੱਟ ਤੱਕ ਫੈਲਣਾ ਹੁੰਦਾ ਜੀ, ਪੱਚੀ ਤੀਹ ਫੁੱਟ ਦੀ ਲੰਬਾਈ ਤੱਕ ਇਹ ਫਰੂਟਿੰਗ ਦਿੰਦੀ ਆ ਬੇਲ। ਤਾਂ ਇਸ ਲਈ ਬੇਲ ਨੂੰ ਜ਼ਰੂਰ ਰੱਖੋ ਐਡ ਐਡ ਕਰਕੇ ਆਪਣੇ ਬਗੀਚੇ 'ਚ। ਜ਼ਿਆਦਾਤਰ ਕੱਦੂ ਦੀ ਬੇਲ ਦਾ ਬੈਸਟ ਆਈਡੀਆ ਜੀ। ਤੇ ਇੱਧਰ ਆਪਣੇ ਫਰੈਂਡਸ ਇਹ ਹੈਗੀ ਆ ਕੱਦੂ ਦੀ ਬੇਲ, ਇਹ ਹੈਗੀ ਹੈ ਜੀ ਕੱਦੂ ਦੀ ਬੇਲ। ਇਹ ਬੇਲ ਹੈਲਦੀ ਆ, ਦੇਖੋ ਨਵੇਂ ਪੱਤੇ, ਨਵੀਆਂ ਟਾਹਣੀਆਂ ਆ ਰਹੀਆਂ ਨੇ। ਉਹ ਪੁਰਾਣੀ ਟਾਹਣੀ ਸੁੱਕ ਗਈ, ਉਹਦੀ ਕਟਿੰਗ ਕਰਨੀ ਆ ਫਰੈਂਡਸ, ਹਜੇ ਨਹੀਂ ਮੈਂ ਕਰਦੀ, ਜਦੋਂ ਬਰਸਾਤਾਂ ਹੁਣ ਪ੍ਰੋਪਰ ਸ਼ੁਰੂ ਹੋਣਗੀਆਂ ਉਦੋਂ ਸ਼ੁਰੂ ਕਰੂੰਗੀ। ਸਬਜ਼ੀਆਂ ਵੀ ਤੁਸੀਂ ਹਜੇ ਨਾ ਲਗਾਇਓ ਫਰੈਂਡਸ, ਸਬਜ਼ੀਆਂ ਦਾ ਸਹੀ ਟਾਈਮ ਆਉਣ ਤੇ ਮੈਂ ਵੀਡੀਓ ਸ਼ੇਅਰ ਕਰੂੰਗੀ, ਉਦੋਂ ਹੀ ਲਗਾਇਓ, ਕਿਉਂਕਿ ਹਜੇ ਸਹੀ ਟਾਈਮ ਨਹੀਂ ਹੈਗਾ। ਸਿਰਫ ਆਪਾਂ ਛੋਟੀਆਂ ਛੋਟੀਆਂ ਤਿਆਰੀਆਂ ਕਰਨੀਆਂ ਨੇ। ਤੇ ਆਪਣੇ ਕੋਲ ਇਹ ਬੇਲ ਤਾਂ ਬਿਲਕੁਲ ਠੀਕ ਆ, ਆਹ ਗਮਲਾ ਵੀ ਆਪਾਂ ਨੇ ਰੈਸਟ ਤੇ ਰੱਖੇ ਹੋਏ ਨੇ। ਤੇ ਇੱਧਰ ਫਰੈਂਡਸ ਇਹ ਵਾਲੇ ਪਲਾਂਟਸ ਵੀ ਆਪਾਂ ਪੱਟੀ ਦੇਵਾਂਗੇ, ਕਿਉਂਕਿ ਮੈਨੂੰ ਸਰਦੀਆਂ ਲਈ ਕਾਫੀ ਸਪੇਸ ਚਾਹੀਦੀ ਆ, ਤਾਂ ਇਸ ਲਈ ਆਹ ਤਿੰਨੇ ਆਪਾਂ ਪਲਾਂਟ ਹਟਾ ਦੇਵਾਂਗੇ।
ਇਹਨਾਂ ਨੂੰ ਇੱਕ ਮਿੰਟ ਰੁਕਿਓ, ਇੱਕ ਮਿੰਟ ਰੁਕਿਓ, ਸਾਨੂੰ ਰੁਕਣਾ ਪਿਆ ਜੀ ਕਿਉਂਕਿ ਇਹਦੇ ਪੱਤੇ ਪੀਲੇ ਨੇ। ਇਹ ਤੇ ਵੈਸੇ ਫਰੂਟਿੰਗ ਹੋ ਰਹੀ ਆ, ਦੇਖੋ ਫਲ ਲੱਗਿਆ ਹੋਇਆ ਜੀ, ਇਸ ਲਈ ਆਹ ਦੇਖੋ ਫਲ ਲੱਗਿਆ ਹੋਇਆ, ਤਾਂ ਫਿਰ ਅਸੀਂ ਰੁਕੀ ਜਾਂਦੇ ਆ। ਤੇ ਇਹਦੇ ਨਾਲ ਵਾਲਾ ਪਲਾਂਟ ਵੀ ਚੈੱਕ ਕਰ ਲਈਏ, ਕਿਉਂਕਿ ਬਾਕੀ ਤਾਂ ਨਹੀਂ ਠੀਕ ਹੈਗੇ ਚੱਪਣ ਕੱਦੂ ਦੇ ਪਲਾਂਟ। ਇਹ ਤੇ ਵੀ ਫਲਾਵਰਿੰਗ ਹੋ ਰਹੀ ਆ, ਦੇਖ ਸਕਦੇ ਹੋ ਫਰੈਂਡਸ। ਤਾਂ ਇਹ ਦੋਨੋਂ ਪਲਾਂਟ ਮੈਂ ਛੱਡ ਦਿੰਦੀ ਹਾਂ ਕਿਉਂਕਿ ਮਿਕਸ ਵੈਜ ਬਣਾਉਣ ਟਾਈਮ ਤਾਂ ਵਧੀਆ ਲੱਗਦੇ ਆ ਆਪਣੇ ਚੱਪਣ ਕੱਦੂ ਮਿਕਸ ਕੀਤਾ, ਤਾਂ ਇਸ ਲਈ ਆਪਾਂ ਇਹਨੂੰ ਛੱਡ ਦਿੰਨੇ ਆ। ਤੇ ਆਹ ਵਾਲਾ ਚੱਪਣ ਕੱਦੂ ਕਾਫੀ ਖਰਾਬ ਹੋ ਚੁੱਕਿਆ, ਉਹਨੂੰ ਜ਼ਰੂਰ ਆਪਾਂ ਪੱਟ ਦੇਵਾਂਗੇ, ਕਿਉਂਕਿ ਦੇਖੋ ਮਿਹਨਤ ਨਾਲ ਬੂਟੇ ਲਗਾਏ ਹੁੰਦੇ ਨੇ, ਇੱਕਦਮ ਪੱਟੇ ਵੀ ਨਹੀਂ ਜਾਂਦੇ। ਅਗਰ ਉਹ ਫਰੂਟਿੰਗ ਦੇ ਰਿਹਾ ਤਾਂ ਕੋਈ ਗੱਲ ਨਹੀਂ, ਜਿੰਨੀ ਕੁ ਫਰੂਟਿੰਗ ਹੋ ਗਈ ਉਨਾ ਕੁ ਫਾਇਦਾ ਮੰਨ ਕੇ ਚੱਲਾਂਗੇ ਆਪਾਂ, ਕਿਉਂਕਿ ਮਿਕਸ ਵੈਜ ਬਹੁਤ ਟੇਸਟੀ ਬਣਦੀ ਹੈ ਜੀ। ਉਹਦੀ ਵੀ ਮੈਂ ਵੀਡੀਓ ਅਪਲੋਡ ਕੀਤੀ ਜਦੋਂ ਮੈਂ ਹਾਰਵੈਸਟ ਕੀਤੇ ਚੱਪਣ ਕੱਦੂ, ਤੇ ਕਈ ਵੀਡੀਓ ਮੇਰੇ ਤੋਂ ਨਹੀਂ ਬਣਾਈਆਂ ਗਈਆਂ ਕਿਸੇ ਕਾਰਨ ਕਰਕੇ। ਤੇ ਇਸੇ ਤਰ੍ਹਾਂ ਫਰੈਂਡਸ ਇੱਧਰ ਕਟਿੰਗ ਤੋਂ ਤਿਆਰ ਕੀਤੀ ਹਰੀਆਂ ਮਿਰਚਾਂ ਬਹੁਤ ਵਧੀਆ ਹੈਲਦੀ ਨੇ ਤੇ ਸੁੱਕ ਜਾਣਗੀਆਂ ਮਿਰਚਾਂ, ਉਸ ਟਾਈਮ ਆਪਾਂ ਇਹਨਾਂ ਦਾ ਪਾਊਡਰ ਪੀਸ ਕੇ ਰੱਖ ਲਾਂਗੇ। ਔਰ ਇਹ ਪਲਾਂਟ ਵੀ ਦੇਖਦੇ ਆ ਬਰਸਾਤ ਦੇ ਵਿੱਚ ਇਹਦੀ ਕਟਿੰਗ ਕਰ ਦੇਣੀ ਆ ਤੇ ਇਹਨੇ ਵੀ ਗਰੋ ਕਰ ਲੈਣਾ, ਪਰ ਇਹ ਤੇ ਫਰੂਟਿੰਗ ਵੀ ਹੋਈ ਆ ਤੇ ਫਲਾਵਰਿੰਗ ਵੀ ਹੋ ਰਹੀ ਆ। ਤੇ ਇਸੇ ਤਰ੍ਹਾਂ ਇਹ ਬੈਂਗਣ ਦਾ ਬੂਟਾ ਹੈ ਜੀ, ਬੈਂਗਣ ਦੇ ਬੂਟੇ ਵੀ ਹੈਲਦੀ ਨੇ। ਆਹ ਦੇਖੋ ਦੋਸਤੋ, ਇਹ ਵੀ ਗਰੋ ਬੈਗ ਦੇ ਹਰੀਆਂ ਮਿਰਚਾਂ ਕਿੰਨੀਆਂ ਵਧੀਆ ਹੋ ਚੁੱਕੀਆਂ ਨੇ ਤੇ ਇਸ ਸਾਈਡ ਵੀ ਹਰੀਆਂ ਮਿਰਚਾਂ ਲਗਾਈਆਂ ਨੇ ਤੇ ਇਹ ਬਿਲਕੁਲ ਠੀਕ ਨੇ। ਤੇ ਮੇਰੇ ਕੋਲ ਕਾਫੀ ਜ਼ਿਆਦਾ ਗਰੋ ਬੈਗ ਖਾਲੀ ਹੋ ਚੁੱਕੇ ਨੇ, ਕਿਉਂਕਿ ਜਦੋਂ ਕਈ ਬੂਟਿਆਂ ਤੋਂ ਫਲਾਵਰਿੰਗ ਪ੍ਰੋਪਰ ਨਹੀਂ ਮਿਲੀ ਜਾਂ ਕਈ ਗਰਮੀ ਦੇ ਸੇਕ ਨਾਲ ਸੜ ਗਏ, ਤਾਂ ਉਹਨਾਂ ਨੂੰ ਆਪਾਂ ਨੇ ਹਟਾ ਦਿੱਤਾ। ਤੇ ਇਹ ਵੀ ਆਪਣੇ ਕੋਲ ਸ਼ਿਮਲਾ ਮਿਰਚ ਦਾ ਇੱਕ ਪਲਾਂਟ ਸੁੱਕ ਚੁੱਕਿਆ ਜੀ, ਕਟਿੰਗ ਕੀਤੀ ਸੀ ਪਰ ਇਹ ਸੁੱਕ ਚੁੱਕਿਆ, ਇਹਨੂੰ ਵੀ ਆਪਾਂ ਹਟਾ ਦੇਵਾਂਗੇ। ਔਰ ਇਸ ਤਰ੍ਹਾਂ ਆਪਾਂ ਮਿੱਟੀ ਨੂੰ ਰੈਸਟ ਤੇ ਰੱਖਾਂਗੇ। ਤੇ ਇਹਦੇ ਵਿੱਚ ਆ ਦੇਖੋ ਫਰੈਂਡਸ, ਗੇਂਦਾ ਉੱਗ ਰਿਹਾ ਤੇ ਆਪਾਂ ਇਹਨੂੰ ਮੈਂ ਬਚਾ ਕੇ ਰੱਖੂੰਗੀ, ਕਿਉਂਕਿ ਗੇਂਦਾ ਜ਼ਰੂਰ ਲਗਾਓ ਆਪਣੇ ਬਗੀਚੇ ਦੇ ਵਿੱਚ, ਕਿਉਂਕਿ ਕਈ ਜਿਹੜੇ ਕੀੜੇ ਮਕੌੜੇ ਹੁੰਦੇ ਨੇ ਉਹ ਗੇਂਦੇ ਦੀ ਸਮੈਲ ਤੋਂ ਦੂਰ ਰਹਿੰਦੇ ਨੇ, ਸਬਜ਼ੀਆਂ ਨੂੰ ਨੁਕਸਾਨ ਨਹੀਂ ਪਹੁੰਚਾਉਂਦੇ। ਇਸ ਲਈ ਗੇਂਦੇ ਦਾ ਤੁਹਾਡੇ ਬਗੀਚੇ ਦੇ ਵਿੱਚ ਹੋਣਾ ਜ਼ਰੂਰੀ ਹੈ ਫਰੈਂਡਸ। ਤੇ ਬਾਕੀ ਤੁਸੀਂ ਫੁੱਲ ਵਾਲੇ ਬੂਟੇ ਵੀ ਦੋ ਚਾਰ ਐਡ ਜ਼ਰੂਰ ਕਰਿਓ, ਜਿਵੇਂ ਗੁਲਾਬ ਦਾ ਬੂਟਾ ਹੋ ਗਿਆ ਜੋ ਕਲਮ ਤੋਂ ਆਸਾਨੀ ਨਾਲ ਤਿਆਰ ਹੋ ਜਾਂਦਾ ਫਰੈਂਡਸ, ਉਹਦੀ ਵੀਡੀਓ ਵੀ ਮੈਂ ਤੁਹਾਡੇ ਨਾਲ ਜਲਦੀ ਸ਼ੇਅਰ ਕਰੂੰਗੀ। ਔਰ ਇਸੇ ਤਰ੍ਹਾਂ ਜੈਸਮੀਨ ਦਾ ਬੂਟਾ ਵੀ ਫ੍ਰੀ ਫ੍ਰੀ ਕਲਮ ਦੇ ਨਾਲ ਤਿਆਰ ਹੋ ਜਾਂਦਾ, ਉਹਦੀ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤਾਂ ਤੁਹਾਡੇ ਨਾਲ ਉਹੀ ਵੀਡੀਓ ਸ਼ੇਅਰ ਕਰੂੰਗੀ ਜਿਹੜੀ ਫ੍ਰੀ ਆਫ ਕੋਸਟ ਘਰੇ ਤਿਆਰ ਹੁੰਦੇ ਨੇ ਪਲਾਂਟਸ ਵਗੈਰਾ।
ਤੇ ਬਾਕੀ ਸਬਜ਼ੀਆਂ ਵਗੈਰਾ ਵੀ ਤੁਸੀਂ ਘਰੇ ਤਿਆਰ ਕਰ ਸਕਦੇ ਹੋ ਬੀਜਾਂ ਤੋਂ, ਪਰ ਉਹਦੇ ਵਿੱਚ ਮਿਹਨਤ ਆ ਫਰੈਂਡਸ, ਤੇ ਬਾਕੀ ਬੀਜਾਂ ਬੀਜ ਘਰੇ ਹੋਣੇ ਚਾਹੀਦੇ ਨੇ, ਫੇਰ ਹੀ ਤੁਸੀਂ ਪਨੀਰੀ ਤਿਆਰ ਕਰ ਸਕਦੇ ਹੋ। ਪਰ ਮੈਂ ਜ਼ਿਆਦਾਤਰ ਪਨੀਰੀ ਬਾਜ਼ਾਰੋਂ ਹੀ ਲਿਆਉਂਦੀ ਹਾਂ। ਤੇ ਫਰੈਂਡਸ, ਤੁਸੀਂ ਦੇਖ ਸਕਦੇ ਹੋ ਸਾਰੀਆਂ ਸਬਜ਼ੀਆਂ ਇਸ ਸਾਈਡ ਵੀ। ਤੇ ਆਹ ਦੇਖੋ, ਆਹ ਵਾਲਾ ਟਮਾਟਰ ਵੀ ਇਹ ਇਹ ਵੀ ਹਟਾਈ ਦਿਓ। ਹਾਂਜੀ, ਇਹਨੂੰ ਵੀ ਆਪਾਂ ਹਟਾਈ ਦਵਾਂਗੇ। ਇਹ ਵੀ ਟਮਾਟਰ ਸੁੱਕ ਚੁੱਕਿਆ ਫਰੈਂਡਸ, ਇਹਨੂੰ ਵੀ ਆਪਾਂ ਅਲੱਗ ਹੀ ਕਰ ਦਿੰਨੇ ਆ। ਤੇ ਇਸ ਤਰ੍ਹਾਂ ਮੇਰੇ ਕੋਲ ਕਾਫੀ ਜਗ੍ਹਾ ਬਣ ਚੁੱਕੀ ਆ। ਤੇ ਹੁਣ ਮੈਂ ਖੁਸ਼ੀ ਨਾਲ ਤੁਹਾਡੇ ਨਾਲ ਜਿਹੜੀਆਂ ਬਰਸਾਤ ਦੀਆਂ ਸਬਜ਼ੀਆਂ ਨੇ ਉਸ ਤੁਹਾਡੇ ਨਾਲ ਸ਼ੇਅਰ ਕਰ ਸਕਦੀ ਹਾਂ। ਉਸ ਤੋਂ ਬਾਅਦ ਸਰਦੀਆਂ ਦਾ ਮੌਸਮ ਵੀ ਸ਼ੁਰੂ ਹੋ ਜਾਣਾ, ਫਿਰ ਉਹ ਹਿਸਾਬ ਨਾਲ ਫਰੈਂਡਸ ਸਬਜ਼ੀਆਂ ਆਪਾਂ ਨੇ ਬਰਸਾਤ ਸਰਦੀਆਂ ਦੀਆਂ ਵੀ ਲਗਾਉਣੀਆਂ ਨੇ। ਤਾਂ ਜਿਹੜੀ ਆਪਾਂ ਮਿੱਟੀ ਤਿਆਰ ਕਰਦੇ ਹਾਂ ਉਹਦੀ ਵੀਡੀਓ ਵੀ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ, ਉਹ ਵੀ ਜ਼ਰੂਰ ਵਾਚ ਕਰਿਓ। ਔਰ ਕਿੱਦਾਂ ਕਿੱਦਾਂ ਇਹਨਾਂ ਦੀ ਦੇਖਭਾਲ ਕਰਨੀ ਹੈ ਬੂਟਿਆਂ ਦੀ, ਉਹ ਵੀਡੀਓ, ਸਾਰੇ ਮਤਲਬ ਛੋਟੀ ਛੋਟੀਆਂ ਗੱਲਾਂ ਦੀ ਵੀਡੀਓ ਬਣਾਈ ਹੋਈ ਹੈ ਫਰੈਂਡਸ, ਜ਼ਰੂਰ ਦੇਖਿਓ। ਬਾਕੀ ਮੇਨ ਤਾਂ ਚੁਆਇਸ ਹੁੰਦੀ ਹੈ ਮਿੱਟੀ ਔਰ ਘਰੇ ਗਮਲਾ ਜਾਂ ਗਰੋ ਬੈਗ ਦਾ ਅਰੇਂਜਮੈਂਟ ਹੋਣਾ ਚਾਹੀਦਾ। ਉਸ ਤੋਂ ਬਾਅਦ ਹੀ ਆਪਾਂ ਸਬਜ਼ੀਆਂ ਆਸਾਨੀ ਨਾਲ ਲਗਾ ਸਕਦੇ ਹਾਂ, ਕਿਉਂਕਿ ਦੇਖੋ ਫਰੈਂਡਸ, ਜ਼ਿਆਦਾ ਮੁਸ਼ਕਿਲ ਟਾਈਮ ਹੁੰਦਾ ਗਰਮੀਆਂ ਦਾ, ਉਹ ਨਿਕਲ ਚੁੱਕਿਆ, ਹੁਣ ਬਰਸਾਤਾਂ ਸ਼ੁਰੂ ਹੋਣੀਆਂ ਨੇ। ਇਸ ਲਈ ਤੁਸੀਂ ਬਿਨਾਂ ਕਿਸੇ ਟੈਨਸ਼ਨ ਤੋਂ ਸਬਜ਼ੀਆਂ ਲਗਾ ਸਕਦੇ ਹੋ ਘਰ ਦੇ ਵਿੱਚ। ਤੇ ਆਹ ਦੇਖੋ ਜੀ, ਬਰਸਾਤ ਹੋਈ ਸੀ, ਆਹ ਦੇਖੋ ਪੱਤਿਆਂ ਤੋਂ ਹੀ ਪਤਾ ਚੱਲ ਰਿਹਾ ਬਰਸਾਤ ਹੋਈ ਸੀ। ਤਾਂ ਇਹ ਕਾਫੀ ਹੈਲਦੀ ਹੋ ਚੁੱਕੇ ਨੇ ਇਹਦੀਆਂ ਟਾਹਣੀਆਂ। ਇਹ ਹੈਗੀ ਆਪਣੇ ਕੋਲ ਤੋਰੀਆਂ ਦੀ ਬੇਲ ਜੀ, ਤੇ ਆ ਗਰਮੀ ਦੇ ਸੇਕ ਨਾਲ ਮਰ ਚੁੱਕੀ ਸੀ, ਕਿਉਂਕਿ ਹਨੇਰੀ ਤੂਫਾਨ ਵੀ ਬਹੁਤ ਆਇਆ ਫਰੈਂਡਸ। ਫਰੈਂਡਸ, ਕੁਆਂਟੀਟੀ ਕੀਤੀ ਆ, ਮੇਰੇ ਕੋਲ ਅਠਾਰਾਂ ਤੋਂ ਉੱਨੀ ਗਰੋ ਬੈਗ ਖਾਲੀ ਹੋ ਚੁੱਕੇ ਨੇ, ਨਾਲੇ ਗਮਲੇ, ਮਤਲਬ ਅਠਾਰਾਂ ਉੱਨੀ ਦੀ ਸਪੇਸ ਆਪਣੇ ਕੋਲ ਬਣ ਚੁੱਕੀ ਆ। ਤਾਂ ਮੈਂ ਉਸ ਹਿਸਾਬ ਨਾਲ ਤੁਹਾਡੇ ਨਾਲ ਹੁਣ ਬਰਸਾਤ ਦੀਆਂ ਸਬਜ਼ੀਆਂ ਲਗਾਉਂਗੀ, ਪਰ ਤੁਸੀਂ ਜਲਦਬਾਜ਼ੀ ਨਾ ਕਰਿਓ ਫਰੈਂਡਸ। ਹਜੇ ਜੂਨ ਦਾ ਪਹਿਲਾ ਹਫ਼ਤਾ ਚੱਲਦਾ, ਪਹਿਲੇ ਹਫ਼ਤੇ 'ਚ ਬਿਲਕੁਲ ਨਹੀਂ ਸਬਜ਼ੀਆਂ ਲਗਾਉਣੀਆਂ ਜੀ, ਕਿਉਂਕਿ ਹਜੇ ਬਹੁਤ ਜ਼ਿਆਦਾ ਗਰਮੀ ਆ। ਔਰ ਪੰਜਾਬ ਦੇ ਵਿੱਚ ਤਾਂ ਹਜੇ ਆਲੇ ਦੁਆਲੇ ਦੇ ਇਲਾਕਿਆਂ 'ਚ ਬਰਸਾਤ ਜ਼ਰੂਰ ਹੋਈ ਆ, ਪਰ ਸਾਡੇ ਫਤਿਹਗੜ੍ਹ ਜ਼ਿਲ੍ਹੇ 'ਚ ਘੱਟ ਬਰਸਾਤ ਹੋਈ ਸਾਡੇ ਏਰੀਏ 'ਚ। ਤਾਂ ਇਸ ਲਈ ਫਰੈਂਡਸ, ਤੁਸੀਂ ਹਜੇ ਰੁਕ ਜਾਓ, ਸਬਜ਼ੀਆਂ ਨੂੰ ਜਲਦਬਾਜ਼ੀ ਨਾ ਕਰਿਓ, ਕਿਉਂਕਿ ਜਦੋਂ ਇਹਦਾ ਸਹੀ ਟਾਈਮ ਆਊਗਾ ਆਪਾਂ ਉਦੋਂ ਹੀ ਸ਼ੁਰੂ ਕਰਾਂਗੇ। ਖਾਸ ਕਰਕੇ ਬਰਸਾਤਾਂ ਸ਼ੁਰੂ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਹਜੇ ਬਰਸਾਤ ਹੁੰਦੀ ਆ, ਦਸ ਦਸ ਦਿਨ ਬਰਸਾਤ ਨਹੀਂ ਹੋ ਰਹੀ, ਉਹਦੇ ਨਾਲ ਜਿਹੜੀ ਪਨੀਰੀ ਆ ਉਹ ਛੋਟੀ ਹੁੰਦੀ ਆ, ਉਹ ਮਰ ਜੂਗੀ ਜਲਦੀ। ਤਾਂ ਇਸ ਲਈ ਆਪਾਂ ਇੱਦਾਂ ਦਾ ਕੋਈ ਰਿਸਕ ਨਹੀਂ ਲੈਣਾ ਫਰੈਂਡਸ। ਤੇ ਬਰਸਾਤ ਦੀ ਵੀਡੀਓ ਤੁਹਾਡੇ ਨਾਲ ਜਲਦੀ ਸ਼ੇਅਰ ਕਰਦੀ ਹਾਂ। ਉਸ ਤੋਂ ਪਹਿਲਾਂ ਤੁਸੀਂ ਘਰੇ ਅਰੇਂਜਮੈਂਟ ਰੱਖੋ ਗਮਲੇ ਦਾ, ਗਰੋ ਬੈਗ ਦਾ ਔਰ ਮਿੱਟੀ ਦਾ, ਠੀਕ ਹੈ ਜੀ। ਗਰੋ ਬੈਗ ਆ ਦੇਖੋ, ਆ ਵਧੀਆ ਮਟੀਰੀਅਲ ਦੇ ਨੇ, ਤੇ ਮੈਂ ਵੀਡੀਓ ਇਹਦੇ ਵਿੱਚ ਕਾਫੀ ਸ਼ੇਅਰ ਕੀਤੀਆਂ ਨੇ, ਮਿੱਟੀ ਕਿਵੇਂ ਤਿਆਰ ਕਰਨੀ ਹੈ, ਗਰੋ ਬੈਗ ਕਿਵੇਂ ਤਿਆਰ ਕਰਨਾ। ਇਹਦਾ ਪਹਿਲਾਂ ਤੁਸੀਂ ਤਿਆਰੀ ਰੱਖੋ ਫਰੈਂਡਸ, ਫਿਰ ਤੁਹਾਡੇ ਨਾਲ ਸਬਜ਼ੀਆਂ ਸ਼ੇਅਰ ਕਰਾਂਗੇ। ਮਿੱਟੀ ਤੁਸੀਂ ਜਲਦੀ ਤੋਂ ਜਲਦੀ ਤਿਆਰ ਕਰਕੇ ਗਰੋ ਬੈਗ ਦੇ ਵਿੱਚ ਪਾ ਕੇ ਰੱਖ ਦਿਓ, ਮਿੱਟੀ ਜੰਮ ਜੂਗੀ, ਉਸ ਤੋਂ ਬਾਅਦ ਆਪਾਂ ਆਸਾਨੀ ਨਾਲ ਸਬਜ਼ੀਆਂ ਲਗਾ ਸਕਦੇ ਹਾਂ। ਤੇ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਲਾਈਕ ਕਰਨਾ ਨਾ ਭੁੱਲਿਓ, ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ ਔਰ ਮੈਨੂੰ ਕੀ ਕੀ ਚੇਂਜਸ ਕਰਨੇ ਚਾਹੀਦੇ ਨੇ ਜਾਂ ਫਿਰ ਮੈਨੂੰ ਕੀ ਕੀ ਆਪਣੇ ਬਗੀਚੇ ਦੇ ਵਿੱਚ ਸਬਜ਼ੀਆਂ ਕਿਹੜੀਆਂ-ਕਿਹੜੀਆਂ ਲਗਾਉਣੀਆਂ ਚਾਹੀਦੀਆਂ ਨੇ, ਤੇ ਮੈਨੂੰ ਕਮੈਂਟ ਕਰਿਓ ਫਰੈਂਡਸ ਜ਼ਰੂਰ। ਤੇ ਧੰਨਵਾਦ ਜੀ ਤੁਹਾਡਾ ਮੇਰੀ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਔਰ like, comment, share, bell button on ਰੱਖਿਓ ਫਰੈਂਡਸ। ਅਗਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ। Thank you.